ਭਾਜੀ, ਉੱਧਰ ਹੋ ਜਾਓ ਤੁਸੀਂ, ਪਿੱਛੇ ਹੋ ਜਾਓ ਮਾੜਾ ਜਿਹਾ।
ਪੈਰ ਤੇ ਲੱਗੀ ਹੈ।
ਹੈਲੋ, ਕੀ ਨਾਮ ਕੀ ਹੈ ਭਾਜੀ ਤੁਹਾਡਾ?
ਅਮਿਤ।
ਹੈਲੋ, ਕੀ ਗੱਲ ਕੀ ਹੋਈ ਹੈ?
ਗੱਲ ਕੋਈ ਉਹਨਾਂ
ਨਹੀਂ, ਕੋਈ ਗੱਲ ਨਹੀਂ, ਦੱਸ ਦਿਓ ਕੀ ਗੱਲ ਕੀ ਹੋਈ ਹੈ।
ਅਸੀਂ ਵੀਰੇ ਪਾਰਟੀ ਕਰਨ ਆਏ ਸੀ ਉਰੇ।
ਕਿੱਥੇ?
ਅਹ ਕਿਹੜਾ ਸੀਗਾ?
ਬੋਡੀ ਬਾਇਆ ਬਾਇਆ।
ਬਾਇਓਫੋਰਸ 'ਚ।
ਹਮ, ਕਿੱਥੋਂ ਆਏ ਸੀ?
ਗਿੱਦੜਬਾਹਾ ਤੋਂ ਸਰ।
ਹਾਂਜੀ।
ਤੇ ਸਰ, ਅਸੀਂ ਤਾਂ ਬਸ ਆਪਣੀ ਪਾਰਟੀ ਇੰਜੋਏ ਕਰ ਰਹੇ ਸੀਗੇ ਤੇ ਇੱਕ ਮੁੰਡਾ ਆਇਆ, ਸਾਡੇ ਰੂਮ ਦੇ ਗੇਟ ਤੇ ਲੱਤ ਮਾਰੀ।
ਹਾਂ। ਹਾਂ।
ਅਸੀਂ ਪੁੱਛਿਆ ਵੀ ਤੂੰ ਕਿਉਂ ਵੀ ਐਂ ਕੀ ਕੀਤਾ? ਉਹ ਬਸ ਗਾਲਾਂ ਗੂਲਾਂ ਕੱਢ ਕੇ ਵਗ ਗਿਆ। ਅਸੀਂ ਫੇਰ ਉੱਧਰ ਹੀ ਧਿਆਨ ਹੋ ਗਿਆ ਸਾਡਾ ਪਾਰਟੀ ਵੱਲ ਤੇ ਉਹਨੇ ਬਸ ਨੀਚੇ ਗਿਆ ਤੇ ਤਿੰਨ ਚਾਰ ਮੁੰਡੇ ਆਏ, ਉਹਨਾਂ ਨੇ ਫਾਇਰਿੰਗ ਕਰਤੀ ਨਾਲ ਦੀ ਨਾਲ।
ਕਾਰਨ?
ਕਾਰਨ ਬਸ ਪਤਾ ਹੀ ਨਹੀਂ ਕੀ ਹੋਇਆ ਸੀ ਉਹਨਾਂ ਨੂੰ।
ਤੁਹਾਡੇ ਤੁਸੀਂ ਪਾਰਟੀ ਤੋਂ ਬਾਅਦ ਰੂਮ ਲਿੱਤਾ ਹੋਊਗਾ?
ਹਾਂਜੀ।
ਹਾਂ, ਤਾਂ ਕਿੰਨੇ ਜਾਣੇ ਸੀਗੇ ਤੁਸੀਂ ਰੂਮ 'ਚ?
ਅਸੀਂ ਪੰਜ ਜਣੇ, ਇੱਕ ਦੋ ਉਹ ਪਈ ਤਿੰਨ ਜਣੇ।
ਫਾਇਰਿੰਗ ਉਹਦੇ ਕੋਲ ਜਿਹੜੀ ਅਹ, ਕਿਸ ਨਾਲ ਕੀਤੀ, ਪ- ਜੇ ਗ- ਗੱਲ ਕੀਤੀ ਜਾਵੇ ਵੈਪਨ ਕਿਹੜਾ ਸੀਗਾ?
ਪਿਸਟਲ ਸੀ ਸਰ। ਪਿਸਟਲ ਸੀਗੀ, ਮੈਗਜ਼ੀਨ।
ਮੈਗਜ਼ੀਨ।
ਹੂੰ।
ਕਿੰਨੇ ਬੰਦੇ ਸੀਗੇ ਉਹ ਉੱਧਰਲੇ?
ਤਿੰਨ ਜਣੇ ਸੀ ਸਰ।
ਤੇ ਤੁਸੀਂ?
ਅਸੀਂ ਪੰਜ ਜਣੇ ਸੀਗੇ ਜੀ।
ਕਿੰਨੇ ਕੁ, ਅਹ, ਵੱਜੀ ਹੈ ਕਿਸੇ?
ਹਾਂ ਸਰ, ਉਹਦੇ ਸਭ ਤੋਂ ਜ਼ਿਆਦਾ ਵੱਜੀ, ਆਰ ਪਾਰ ਹੋਈ ਹੈ ਇੱਥੇ ਲੈ ਕੇ।
ਕਿੱਥੋਂ ਦਾ ਰਹਿਣ ਵਾਲਾ?
ਉਹ ਵੀ ਗਿੱਦੜਬਾਹਾ ਤੋਂ ਹੀ, ਸਾਰੇ ਗਿੱਦੜਬਾਹਾ ਤੋਂ।
ਕਾ ਕਾਸ ਚੀਜ਼ ਦੀ ਪਾਰਟੀ ਸੀ ਤੁਹਾਡੀ ਗੱਲ?
ਮੇਰਾ ਬਰਥਡੇ ਸੀ ਸਰ।
ਬਰਥਡੇ ਸੀ, ਬਰਥਡੇ ਸੈਲੀਬ੍ਰੇਟ ਕਰ।
ਬਰਥਡੇ ਹਾਂਜੀ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਸਰ, ਜਮਾਂ ਨਹੀਂ ਜਾਣਦੇ।
ਪਰ ਪੁਲਿਸ ਪ- ਆ ਗਈ ਸੀ ਮੌਕੇ ਤੇ?
ਨਹੀਂ ਸਰ, ਮੌਕੇ ਤੇ ਨਹੀਂ ਆਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ।
ਪਹਿਲਾਂ ਪਤਾ ਨਹੀਂ ਚੱਲਿਆ ਨਾ ਕਿਹੜੇ ਨੰਬਰ ਤੇ ਫੋਨ ਮਾਰਦਾ ਇਹਨਾਂ ਨੂੰ। ਤਿੰਨ ਵਜੇ ਆ ਇੱਕ ਦੋ ਤਿੰਨ। ਬਸ ਜਾ ਕੇ ਉਹਦੀ ਵੀਡੀਓ ਲੈ ਕੇ ਆਈ।
ਮੁੰਡਾ ਆ ਰਿਹਾ, ਉਹਨੂੰ ਭੱਜੋ, ਬਾਈਟ ਦੇਣ ਤੋਂ ਭੱਜ ਗਿਆ ਉਹ। ਡਾਕਟਰ ਦੀ ਵਾਈਟ ਕਰ ਲਿਆ।
ਹਾਂ, ਪੰਜ ਵਜੇ
ਤਿੰਨ ਤੇ ਇੱਕ ਚੌਥਾ ਆਪੇ ਸੀਗਾ।
ਸਾਨੂੰ ਤਾਂ ਸੁਬਾਹ ਚਾਰ ਵਜੇ ਫੋਨ ਆਇਆ
ਕਰ ਲੈ, ਛੋਟ ਕਰ ਲੈ ਉਹ ਮੁੰਡਾ।
ਜਿਹੜਾ ਜੋ ਮੁੰਡਾ ਵਾਸ਼ਰੂਮ ਚ ਗਿਆ ਹੈ, ਠੀਕ ਹੈ ਨਾ ਜੀ?
ਪਾਤੀ ਉਹ ਕਵਰ ਬਣਾਈ ਜਾਂਦਾ। ਆਪਾਂ ਡਾਕਟਰ ਦੀ ਵਾਈਟ ਕਰ ਲਈ ਜਾਂਦੇ ਨਾ।
ਡਾਕਟਰ ਉੱਥੇ।
ਆ ਜਾਓ ਲਵਲੀ ਵੀਰੇ, ਡਾਕਟਰ ਦੀ ਵਾਈਟ ਕਰ ਲਈਏ। ਇਹ ਤਾਂ ਇਹ ਤਾਂ ਇੱਥੇ ਹੀ ਹੈ, ਕਿਤੇ ਨਹੀਂ ਜਾਂਦੇ। ਆ ਜਾਓ।
ਕੀ ਬੋਲਦੇ ਉਹ ਕਹਿੰਦਾ
ਹਾਂਜੀ ਸਰ, ਦੱਸੋ ਆਪਣੇ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਅਮਿਤ ਜੀ।
ਕੀ ਗੱਲ ਕੀ ਗੱਲ ਕੀ ਹੋਈ ਹੈ ਕੀ?
ਗੱਲ ਸਰ ਕੁਛ ਨਹੀਂ, ਬਰਥਡੇ ਸੀਗਾ ਮੇਰਾ, ਅਸੀਂ ਫਰੈਂਡ ਆਏ ਸੀ ਸਾਰੇ ਤੇ ਅਸੀਂ ਕਿਹੜਾ ਸੀਗਾ ਹੋਟਲ, ਕਿਹੜਾ ਸੀ?
ਭਾਈ।
ਬਾਈ ਉਹ ਉਹ 'ਚ ਨਾ ਪਾਰਟੀ ਕਰ ਰਹੇ ਸੀ। ਇੱਕ ਮੁੰਡਾ ਆਇਆ, ਉਹਨੇ ਨਾ ਗੇਟ ਤੇ ਲੱਤ ਮਾਰੀ। ਅਸੀਂ ਉਹਨੂੰ ਪੁੱਛਿਆ ਵੀ ਬਾਈ, ਮੈਨੂੰ ਲੱਗਿਆ ਸ਼ਾਇਦ ਸ਼ਾਇਦ ਉਹ ਗਲਤ ਰੂਮ ਰੂਮ 'ਚ ਆ ਗਿਆ, ਉਹਦੀ ਪੀਤੀ ਹੋਈ ਸੀ ਦਾਰੂ ਤੇ ਉਹ ਗਾਲ ਗਾਲਾਂ ਗੁਲਾਂ ਗਾਲਾਂ ਗੁਲਾਂ ਕੱਢਣ ਲੱਗ ਗਿਆ। ਅਸੀਂ ਮੈਨੇਜਰ ਨੂੰ ਕਿਹਾ ਵੀ ਇਹਨੂੰ ਭੇਜੋ ਵੀ ਅਸੀਂ ਡਿਸਟਰਬ ਹੋ ਰਹੇ ਹਾਂ, ਤੇ ਫਿਰ ਉਹ ਥੱਲੇ ਗਿਆ। ਉਹ ਨਾ ਅੱਧੇ ਘੰਟੇ ਬਾਅਦ ਫੇਰ ਆਇਆ। ਤਿੰਨ ਮੁੰਡੇ ਸੀ, ਉਹਨਾਂ ਕੋਲ ਅਸਲਾ ਸੀਗਾ, ਉਹ ਸਿੱਧੀ ਫਾਇਰਿੰਗ ਸਟਾਰਟ ਕਰਤੀ ਉਹਨਾਂ ਨੇ।
ਕਿੰਨੇ ਵਜੇ ਦੀ ਘਟਨਾ ਹੈ, ਕਿਹੜੇ ਹੋਟਲ?
ਇਹ ਢਾਈ ਤੋਂ ਤਿੰਨ ਵਜੇ ਤੱਕ ਦੀ।
ਤੇ ਉਸ ਤੋਂ ਬਾਅਦ ਫਿਰ ਕਿ- ਕਿੱਥੇ ਰਹੇ?
ਉਸ ਉਸ ਤੋਂ ਬਾਅਦ ਅਸੀਂ ਬਸ ਉੱਥੋਂ ਨਿਕਲੇ ਤੇ ਅਸੀਂ ਫਿਰ ਘੰਟਾ ਇੱਧਰੋਂ ਉੱਧਰ ਫਿਰੇ, ਫਿਰ ਉੱਥੇ ਗੱਡੀ ਖੜੀ ਸੀ ਪਾਰਕਿੰਗ 'ਚ। ਅਸੀਂ ਫਿਰ ਇੱਕ ਜਣਾ ਗਿਆ, ਫਿਰ ਅਸੀਂ ਗੱਡੀ ਲੈ ਕੇ ਫਿਰ ਅਸੀਂ ਥਾਣੇ 'ਚ ਪਹੁੰਚੇ ਹਾਂ। ਤਾਂ ਫਿਰ ਉੱਥੋਂ ਇੱਥੇ ਆ ਗਏ।
ਥਾਣਾ ਕਿਹੜਾ ਕੋਤਵਾਲੀ?
ਹਾਂ ਹਾਂ, ਕੋਤਵਾਲੀ, ਉੱਥੇ ਸਟੇਸ਼ਨ ਕੋਲ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਨੇ?
ਪੰਜ ਜਣੇ ਦੇ ਲੱਗੀ ਸਰ।
ਫਾਇਰ ਵੱਜੇ?
ਹਾਂਜੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਇੱਕ ਇੱਕ ਦੇ ਫਾਇਰ ਉਹਨਾਂ ਨੇ ਕੀਤੇ ਜੀ ਚਾਰ ਫਾਇਰ, ਇੱਕ ਦੇ ਜਮਾਂ ਸਿੱਧੀ ਵੱਜਿਆ ਪੈਰ 'ਚ, ਆਰੋ ਪਾਰ ਹੋਇਆ ਗਾ, ਤੇ ਬਸ ਬਾਕੀਆਂ ਦੇ ਸ਼ਰਲੇ ਵੱਜੇ ਆ ਪੈਰਾਂ ਤੇ।
ਅੱਛਾ। ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਮੈਂ ਸਰ ਗਿੱਦੜਬਾਹਾ ਦਾ।
ਤੇ ਲਿਖਾ ਦੀ ਕੋਈ ਕੰਪਲੇਂਟ?
ਹਾਂਜੀ ਹਾਂਜੀ, ਸਭ ਕੁਝ ਲਗਾਤਾ।
ਹਾਲਾਤ ਕਿਸ ਤਰ੍ਹਾਂ ਦੇ ਹੁਣ ਤੁਹਾਡੇ ਦੋਸਤ?
ਹਾਲਾਤ ਇੱਕ ਬਸ ਉਹ ਆ ਜਿਹਦੇ ਡਾਇਰੈਕਟ ਵੱਜੀ ਆ ਗੋਲੀ।
ਨਹੀਂ, ਉਹਨੇ ਕੁਝ ਕਿਹਾ ਕਿ
ਨਹੀਂ ਸਰ, ਕੁਛ ਨਹੀਂ, ਕੁਛ ਵੀ ਨਹੀਂ
ਹਾਂ।
ਕੁਝ ਨਹੀਂ ਬੋਲਿਆ?
ਗਿਆ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਨੇ?
ਪੰਜ ਜਣੇ ਦੇ ਸਰ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਸਰ, ਜਮਾਂ ਨਹੀਂ ਜਾਣਦੇ, ਮੈਂ ਦੇਖੀ ਪਹਿਲੀ ਵਾਰ ਸੀ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ ਸਰ, ਮੌਕੇ ਤੇ ਨਹੀਂ ਆਈ। ਅਸੀਂ ਜਦੋਂ ਥਾਣੇ 'ਚ ਗਏ ਆ, ਰਿਪੋਰਟ ਲਿਖਾਈ ਆ, ਫਿਰ ਉਹਨਾਂ ਨੂੰ ਕੀਤੀ ਉਹਨਾਂ ਨੇ ਕਾਰਵਾਈ।
ਅੱਛਾ, ਰਾਤ ਢਾਈ ਵਜੇ ਦਾ ਵਕਤ ਹੈਗਾ ਇਹ, ਤੇ ਹੁਣ ਜਿਹੜਾ ਤੁਸੀਂ ਦਾਖਲ ਹੋਏ ਹੋ ਕਿੰਨੇ ਵਜੇ ਹੋਏ?
ਹਾਂਜੀ ਸਰ। ਅਸੀਂ ਸਰ ਸੁਬਾਹ ਆ ਗਏ ਸੀ ਛੇ, ਸਾਢੇ ਕੁ ਛੇ ਵਜੇ ਸ਼ਾਇਦ।
ਇੰਨੀ ਲੇਟ ਕਿਉਂ ਆਏ ਤੁਸੀਂ ਇੱਥੇ?
ਇੰਨੀ ਲੇਟ ਫਿਰ ਸਰ ਅਸੀਂ ਪਹਿਲਾਂ ਉੱਥੇ ਗਏ ਸੀ ਪੁਲਿਸ ਸਟੇਸ਼ਨ 'ਚ, ਉੱਥੇ ਫਿਰ ਟਾਈਮ ਲੱਗ ਗਿਆ। ਦਰਖਾਸਤ ਲਿਖਾਈ, ਉਹਨਾਂ ਨੂੰ ਸਾਰੀ ਸਟੋਰੀ ਦੱਸੀ, ਉਹਨਾਂ ਨੇ ਫਿਰ।
ਤੇ ਜ਼ਖਮੀ ਹਾਲਤ
ਹਾਂ ਸਰ, ਜ਼ਖਮੀ ਹਾਲਤ 'ਚ ਸੀ।
ਨਹੀਂ, ਜਦੋਂ ਪੈਰ ਤੇ ਗੋਲੀ ਇੰਨੀ ਤੁਸੀਂ ਕਹਿੰਦੇ ਆਰ ਪਾਰ ਹੋ ਗਈ, ਤਾਂ ਢਾਈ ਵਜੇ ਤੇ ਤੁਸੀਂ ਹੁਣ ਨਾਲ
ਹੂੰ ਸਰ ਫਿਰ ਸਬੂਤ ਵੀ ਦਿਖਾਉਣਾ ਜ਼ਰੂਰੀ ਹੈ ਜੀ ਪੁਲਿਸ ਨੂੰ।
ਨਾ, ਤੁਸੀਂ ਵੈਪਨ ਦੇਖਿਆ ਕਿਹੜਾ ਸੀ ਉਹਦੇ ਕੋਲ?
ਮੈਗਜ਼ੀਨ ਸੀ ਸਰ ਉਹਨਾਂ ਕੋਲ।
ਨੈਕਸਟ।
ਉਹ ਕਿੰਨੇ ਜਣੇ ਸੀ?
ਹਾਂਜੀ, ਸਿਲਵਰ ਕਲਰ ਦੇ। ਤਿੰਨ ਜਣੇ ਸਰ।
ਠੀਕ।
Thank you sir.
ਸਾਨੂੰ ਅੱਜ ਸਵੇਰੇ ਜਿਹੜੀ ਸੀ ਡੀਸੀਆਰ ਤੋਂ ਇਤਲਾਹ ਮਿਲੀ ਸੀ ਕਿ ਬਾਈਆ ਫੋਰਟ ਦੇ ਵਿੱਚ ਹਰਪ੍ਰੀਤ ਸਿੰਘ, ਅ, ਦੋ ਅਮਿਤ ਕੁਮਾਰ ਹੈ, ਇੱਕ ਧਰਮਿੰਦਰ ਤੇ ਇੱਕ ਵਿਕਾਸ ਕੁਮਾਰ ਹੈ, ਪੰਜ ਜਾਣੇ ਬਾਈਆ ਫੋਰਟ ਹੋਟਲ ਦੇ ਵਿੱਚ ਰੁਕੇ ਹੋਏ ਸੀਗੇ, ਜੋ ਉਹਨਾਂ ਦੇ ਵਿੱਚ ਇੱਕ ਮੁੰਡੇ ਦੀ ਬਰਥਡੇ ਸੀਗਾ, ਉਹਦੀ ਪਾਰਟੀ ਕਰਨ ਦੇ ਲਈ ਇੱਥੇ ਰੁਕੇ ਹੋਏ ਸੀਗੇ। ਉਹਨਾਂ ਦਾ ਕਿਸੇ ਗੱਲ ਤੋਂ ਫੋਨ ਦੇ ਫੋਨ ਦੇ ਉੱਪਰ ਕਿਸੇ ਲੜਕੇ ਦੇ ਨਾਲ ਜਿਹੜਾ ਸੀਗਾ ਤਕਰਾਰ ਹੋ ਗਿਆ। ਉਸ ਤਕਰਾਰ ਦੇ ਬਾਅਦ ਦੇ ਵਿੱਚ ਉਹ ਲੜਕੇ ਅ, ਰਾਤ ਨੂੰ ਜਿਹੜਾ ਸੀ ਇੱਥੇ ਆਏ, ਜਿਨ੍ਹਾਂ ਨੇ ਧ- ਧਰਮਿੰਦਰ, ਹਰਪ੍ਰੀਤ ਵਗੈਰਾ ਨਾਲ ਆ ਕੇ ਝਗੜਾ ਕੀਤਾ। ਦੌਰਾਨੇ ਝਗੜਾ ਇਹਨਾਂ ਦਾ ਆਪਸ ਵਿੱਚ ਲੜਾਈ ਵਧਣ ਕਾਰਨ ਉੱਥੇ ਜਿਹੜੇ ਸੀਗੇ ਦੋ ਫਾਇਰ ਜਿਹੜੇ ਸੀ ਕੀਤੇ ਹੈ। ਇਸ ਸੰਬੰਧੀ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ। ਇਹਨਾਂ ਦੇ ਖਿਲਾਫ ਅਸੀਂ ਜਲਦੀ ਐਫ ਆਈ ਆਰ ਦਰਜ ਕਰਕੇ ਅ, ਜਿਹੜੀ ਹੈਗੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਦੇ ਦੂੰਗਾ। ਹਾਂਜੀ ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਵੀਰੇ ਸਾ ਮੇਰਾ ਨਾਮ ਮਨੀਸ਼ ਕੁਮਾਰ ਹੈ।
ਕੀ ਗੱਲ ਕੀ ਹੋਈ ਹੈ?
ਗੱਲ ਵੀਰੇ, ਸਵੇਰ ਸਾਡੇ ਕੋਲ ਤਾਂ ਫੋਨ ਆਇਆ ਸੀ, ਤਾਂ ਸੁੱਤੇ ਪਏ ਸੀਗੇ ਚਾਰ ਵਜੇ। ਇਹ ਕਹਿੰਦੇ ਕਿ ਇਸ ਤਰ੍ਹਾਂ ਕਰਕੇ ਇੱਥੇ ਫਾਇਰਿੰਗ ਹੋ ਗਈ ਤੇ ਅਸੀਂ ਕਿਸੇ ਦੇ ਘਰੇ ਲੁਕੇ ਬੈਠੇ। ਅਸੀਂ ਫਿਰ ਜਿਵੇਂ ਜਿੰਨੀ ਕੁ ਮੇਰੇ ਸੀਗੀ, ਠੀਕ ਹੈ ਕਿ ਨਹੀਂ ਵੀਰੇ, ਅਸੀਂ ਆਪਦੇ ਯਾਰਾਂ ਦੋਸਤਾਂ ਨੂੰ ਫੋਨ ਮਾਰਿਆ, ਅਸੀਂ ਇਕੱਠੇ ਹੋ ਕੇ ਇੱਥੇ ਆਏ ਹਾਂ। ਉਦੋਂ ਪਹਿਲਾਂ ਇਹ ਥਾਣੇ ਬੈਠੇ ਸੀ ਵੀਰੇ, ਠੀਕ ਹੈ ਜੀ। ਉਹ ਬਸ ਪੁਲਿਸ ਨੇ ਆਪਦੀ ਕਾਰਵਾਈ ਕੀਤੀ ਹੈ, ਉਹ ਜਾ ਕੇ ਆਏ ਆ। ਠੀਕ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਗਿੱਦੜਬਾਹਾ ਦੇ ਵੀਰੇ।
ਇਹ ਵੀ ਕਿੱਧਰ ਦੇ?
ਹਾਂਜੀ ਹਾਂਜੀ।
ਕਾਰਨ ਕੀ ਹੈ ਕੀ?
ਕਾਰਨ ਵੀਰੇ, ਬਰਥਡੇ ਸੀਗਾ ਮੁੰਡੇ ਦਾ, ਇਹ ਪਾਰਟੀ ਕਰਨ ਇੱਥੇ ਆਏ ਹੋਏ ਸੀਗੇ।
ਕਿਹੜੇ, ਕੀ ਨਾਮ ਕੀ ਹੈ ਵਿਅਕਤੀ ਦਾ ਜਿਹਦਾ ਬਰਥਡੇ ਸੀ?
ਅਮਿਤ।
ਅੱਛਾ, ਅਮਿਤ ਦਾ ਬਰਥਡੇ ਸੀ ਤੇ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਉਸ ਤੋਂ ਬਾਅਦ ਵੀਰੇ ਹੁਣ ਕੀ ਨਾਮ ਹੈ, ਉਹ ਜਿਹੜਾ ਮੁੰਡਾ ਸੀਗਾ ਜਿਹਨੇ ਫਾਇਰਿੰਗ ਕੀਤੀ ਆ, ਉਹਦੇ ਦਾਰੂ ਪੀਤੀ ਹੋਈ ਸੀ ਜ਼ਿਆਦਾ, ਠੀਕ ਹੈ ਜੀ।
ਹੂੰ।
ਇਹਨਾਂ ਦੇ ਗੇਟ ਤੇ ਆ ਕੇ ਲੱਤ ਲੁੱਤ ਮਾਰੀ ਹੈ।
ਹੂੰ।
ਉਹ ਵਿੱਚ ਬੰਦੇ ਬੁੰਦੇ ਜਿਹੜੇ ਸੀਗੇ ਉੱਥੇ ਹੋਟਲ ਵਾਲੇ, ਉਹਨਾਂ ਨੇ ਪਹਿਲਾਂ ਉਹਨਾਂ ਨੂੰ ਵਾਪਸ ਭੇਜਤਾ ਮੁੰਡੇ ਨੂੰ, ਕਹਿੰਦੇ ਦਾਰੂ ਬਹੁਤ ਪੀਤੀ ਹੈ, ਤੁਸੀਂ ਇਹਦੇ ਨਾਲ ਨਾ ਲੜੋ।
ਘਟਨਾ ਕਿ- ਕਿੱਥੇ ਹੋਈ ਹੈ?
ਇਹ ਬਾਇਆ ਫੋਰਟ ਚ ਕਹਿੰਦੇ ਆ ਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਨੀਚੇ ਭੇਜਤਾ ਜੀ ਦੁਬਾਰਾ। ਫਿਰ ਉਹਨੇ ਕਿਸੇ ਮੁੰਡਿਆਂ ਨੂੰ ਫੋਨ ਮਾਰ ਕੇ ਬੁਲਾਇਆ ਜਿਨ੍ਹਾਂ ਕੋਲ ਅਸਲਾ ਸੀਗਾ ਜੀ।
ਹਾਂ।
ਉਹਨਾਂ ਨੇ ਆ ਕੇ ਨਾਲ ਦੀ ਨਾਲ ਇਹਨਾਂ ਤੇ ਫਾਇਰਿੰਗ ਕਰਤੀ। ਹਾਂਜੀ।
ਤੇ ਕਿੰਨੇ ਜ- ਜ਼ਖਮੀ ਹੋਏ?
ਜ਼ਖਮੀ ਵੀਰੇ, ਇੱਕ ਉਹਦੇ ਤਾਂ ਪੈਰ ਤੇ ਆਰ ਪਾਰ ਹੋ ਗਈ ਜੀ।
ਹਾਂ।
ਠੀਕ ਹੈ ਜੀ। ਬਾਕੀਆਂ ਦੇ ਛੱਲੇ ਵੱਜੇ ਹੋਏ ਆ ਚਾਰ ਜਣਿਆਂ ਦੇ।
ਟੋਟਲ ਪੰਜ ਜਣੇ ਸੀ?
ਟੋਟਲ ਪੰਜ ਜਣੇ ਸੀਗੇ ਜੀ।
ਵੈਪਨ ਕਿਹੜਾ ਸੀ ਉਹਨਾਂ ਕੋਲ, ਕੁਝ ਪਤਾ ਹੈ?
ਨਹੀਂ। ਨਹੀਂ, ਮੈਨੂੰ ਪਤਾ ਮੈਂ।